20 ਦਿਨਾਂ ਤੋਂ ਬਿਜਲੀ ਦੇ ਕਟਾ ਤੋਂ ਪ੍ਰੇਸ਼ਾਨ ਪਿੰਡ ਵਾਸੀਆਂ ਨੇ ਨੈਸ਼ਨਲ ਹਾਈਵੇ ਕੀਤਾ ਜਾਮ 1.5 ਘੰਟੇ ਬਾਅਦ ਪੁਲਿਸ ਅਧਿਕਾਰੀਆਂ ਦੇ ਵਿਸ਼ਵਾਸ ਦੇ ਕੇ ਛੁਕਾਇਆ ਜਾਮ ਹਲਕਾ ਫਤਿਹਗੜ ਚੂੜੀਆਂ ਦੇ ਪਿੰਡ ਬਹਾਦਰਪੁਰ ਵਾਸੀਆਂ ਨੇ ਬਟਾਲਾ ਨਜ਼ਦੀਕ ਅਮਰਸਰ ਪਠਾਨ ਕੋ ਨੈਸ਼ਨਲ ਹਾਈਵੇ ਜਾਮ ਕਰਦੇ ਹੋਏ ਬਿਜਲੀ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਤੇ ਮਾਮਲਾ ਸੀ ਕਿ ਪਿਛਲੇ 20 ਦਿਨਾਂ ਤੋਂ ਬਿਜਲੀ ਦੇ ਕਟ ਇਸ ਜਾਮ ਨਾਲ ਬਾਣ ਚਾਲਕ ਵੀ ਖਾਸੇ ਪਰੇਸ਼ਾਨ ਨਜ਼ਰ ਆਏ ਤੇ ਇਸ ਮਸਲੇ ਨੂੰ ਲੈ ਕੇ ਪਿੰਡ ਦੇ ਸਾਬਕਾ ਸਰਪੰਚ ਸਮੇਤ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪਿਛਲੇ 20 ਦਿਨਾਂ ਤੋਂ ਉਹ ਰਾਤ ਦੇ ਬਿਲੀ ਕੱਟਾ ਤੋਂ ਪਰੇਸ਼ਾਨ ਹਨ ਨਾਲ ਹੀ ਪਿੰਡ ਅੰਦਰ ਪਾਈ ਬਿਜਲੀ ਦੀ ਤਾਰ ਜੋ ਕਿ ਬਦਲਣ ਵਾਲੀ ਹੈ ਬਿਲੀ ਵਿਭਾਗ ਨੂੰ ਬਾਰ-ਬਾਰ ਕਹਿਣ ਤੇ ਵੀ ਨਹੀਂ ਬਦਲੀ ਗਈ ਅਤੇ ਉਸ ਤਾਰ ਤੋਂ ਬੱਚਿਆਂ ਦੀ ਵੀ ਸਕੂਲੀ ਬੱਸ ਦੀ ਕਰੰਟ ਦੇ ਚਪੇੜ ਵਿੱਚ ਆਉਣ ਤੋਂ ਬਚ ਗਈ ਕੋਈ ਭਿਆਨਕ ਹਾਸਾ ਵੀ ਵਾਪਰ ਸਕਦਾ ਸੀ ਉਨਾ ਕਿਹਾ ਕਿ ਪਿੰਡ ਵਾਸੀਆਂ ਦੀ ਬਿਜਲੀ ਵਿਭਾਗ ਦੇ ਕਿਸੇ ਅਧਿਕਾਰੀ ਨੇ ਕੋਈ ਸੁਣਵਾਈ ਨਹੀਂ ਕੀਤੀ ਜਿਸ ਕਾਰਨ ਮਜਬੂਰੀ ਚ ਪਿੰਡ ਵਾਸੀਆਂ ਨੂੰ ਨੈਸ਼ਨਲ ਹਾਈਵੇ ਜਾਮ ਕਰਨਾ ਪਿਆ ਉਧਰ ਪੁਲਿਸ ਅਧਿਕਾਰੀ ਬਲਦੇਵ ਸਿੰਘ ਨੇ ਕਿਹਾ ਕਿ ਉਹਨਾਂ ਬਿਜਲੀ ਵਿਭਾਗ ਦੇ ਜੇਈ ਨਾਲ ਗੱਲਬਾਤ ਕਰਕੇ ਪਿੰਡ ਵਾਸੀਆਂ ਦੇ ਇਸ ਮਸਲੇ ਨੂੰ ਜਲਦ ਹੀ ਹੱਲ ਕਰਾਉਣ ਲਈ ਕਿਹਾ ਗਿਆ ਤੇ ਇਹਨਾਂ ਨੂੰ ਜਾਮ ਖੋਲਣ ਲਈ ਕਿਹਾ ਗਿਆ ਜੋ ਇਹ ਖੋਲਣ ਜਾ ਰਹੇ ਹਨ ਸ਼੍ਰੀ ਰਾਦੇ ਕਲਾਥ ਉਸਤ ਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਨਾਮ ਹੈ ਹਾਪੀ ਸਰਪੰਚ ਸਾਫ ਕਾਸ ਸਰਪੰਚਾ ਮੈਂ ਭਾਜੀ 20 ਦਿਨ ਤੋਂ ਬੱਤੀ ਦੀ ਪ੍ਰੋਬਲਮ ਚੱਲਣ ਦੀ ਆ ਜਈ ਨੂੰ ਕੰਪਲੇਨਾਂ ਆਪ ਆ ਗਏ ਅਸੀਂ ਆਕ ਕੇ ਥੱਲੇ ਲੈਣ ਮੈਨ ਆਉਂਦੇ ਆ ਉਹ ਕਹਿੰਦੇ ਹਨ ਨੂੰ ਸਮਾਨ ਨਹੀਂ ਮਿਲਦਾ ਪਾਜੀ ਉਹ ਤਾਰ ਸ਼ਾਰਟ ਹੋਈ ਹੀ ਆਪਾਂ 20 ਦਿਨ ਤੋਂ ਚਾਹੀਦੇ ਤਰਲੇ ਮਾਰਨ ਦੇ ਆ ਕਿ ਮੌਕਾ ਵੇਖੋ ਤੁਹਾਨੂੰ ਮੌਕਾ ਬਖਾ ਲਾਂਗੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਅੱਜ ਉਹ ਸਕੂਲ ਵਾਂ ਨਗੀ ਉਹ ਬਿਲਕੁਲ ਉਰਚ ਕਰੰਟ ਆ ਗਿਆ 10 15 ਬੱਚੇ ਹੀ ਉਰਚ ਜੈਨ ਨੂੰ 2 ਵਜੇ ਕੁਛ 16 ਮਿੰਟ ਤੇ ਮੈਂ ਫੋਨ ਕੀਤਾ ਜੈਨ ਮੇਰਾ ਫੋਨ ਨਹੀਂ ਚੁੱਕਿਆ 20 ਦਿਨ ਤੋਂ ਪ੍ਰੋਬਲਮ ਚੱਲਣ ਧੀ ਆ ਰਾਤ ਬੰਦ ਕਰ ਦਿੰਦੇ ਆ ਸਵੇਰੇ ਆਉਂਦੀ ਆ ਕਹਿੰਦੇ ਜੀ ਲੋਡ ਆ ਟਾਡੇ ਪਿੰਡ ਲੋਡ ਹੁਣ ਬੱਤੀ ਵਾਲੇ ਹੱਲ ਕਰਨਾ ਆਪਾਂ ਥੋੜਾ ਹੱਲ ਕਰਨਾ ਵਾ ਇਹ ਤਾਂ ਵਿਭਾਗਮੇ ਦਾ ਕੰਮ ਆ ਹੁਣ ਲੋਕ ਕਹਿੰਦੇ ਅਸੀਂ ਪਰੇਸ਼ਾਨ ਹੋਣ ਤੋ ਕੋਈ ਕਹਿੰਦਾ ਕਿ ਸਾਡਾ ਉਹ ਬਿਜਲੀ ਪ੍ਰਸ਼ਾਸਨ ਦਾ ਕੰਮ ਆ ਜੇ ਉਹ ਬੱਚੇ ਮਰ ਜਾਂਦੇ ਫਿਰ ਤੇ ਸਾਰੇ ਪ੍ਰਸ਼ਾਸਨ ਨੇ ਵੀ ਆਉਣਾ ਸੀ ਸਰਕਾਰ ਨੇ ਵੀ ਆਉਣਾ ਸੀ ਝੂਠੇ ਦਿਲਾਸੇ ਦੇਣੇ ਆਉਣਾ ਸੀ ਇਹ ਕੰਮ ਪਹਿਲੋ ਵੇਖਿਆ ਜਾਏ ਨਾ ਆਪਾਂ ਚਾਹੁੰਨੇ ਆ ਕਿ ਇਨਸਾਫ ਬੱਤੀ ਵਾਲੇ ਆਉਣ ਤੇ ਆਪਾਂ ਲੋਕ ਵੀ ਕੱਜਲ ਖਰਾਬ ਹੋਣ ਡਿਆ ਆਪਾਂ ਵੀ ਕੱਜਲ ਖਰਾਬ ਹੋਣ ਡਿਆ ਬੱਤੀ ਦਾ ਕੰਮ ਸਹੀ ਕਰਨ ਜੋ ਇਹਨਾਂ ਕੋਈ ਗਲਤੀ ਹੋਈ ਉਹਦੀ ਮਾਫੀ ਮੰਗਣ ਤੇ ਆਪਾਂ ਉੱਠਣ ਨੂੰ ਤਿਆਰ ਆ ਮੁਸ਼ਕਲ ਜੀ ਬਿਜਲੀ ਦੀ ਮੁਸ਼ਕਲ ਹੈ ਜਈ ਨੂੰ ਫੋਨ ਕਰੀਦਾ ਆਪਾਂ ਤਾਂ ਚੁੱਕਦਾ ਨਹੀਂ ਆ ਤੇ ਜੇ ਚੁੱਕਦਾ ਤੇ ਉਹ ਲਾਈਨਮੈਨ ਘਲਦਾ ਵਾ ਨਾ ਉਹਨਾਂ ਨੂੰ ਕੋਈ ਸਮਾਨ ਦਿੰਦਾ ਕੁਛ ਨਹੀਂ ਕਹਿੰਦਾ ਹੈ ਕੁਛ ਨਹੀਂ ਸਟੋਰ ਚ ਤੇ ਜੇ ਅੱਜ ਇੱਥੇ ਕਿਸੇ ਨੇ ਬਾਹਰ ਕਹਿੰਨੇ ਕਲੋਨੀ ਤੋਂ ਤਾਰ ਕਢੋਣੀ ਹੈ ਨਾ ਗੱਡੀਆਂ ਨਾਲ ਤਾਰਾਂ ਆ ਜਾਂਦੀਆਂ ਨੇ ਤੇ ਇਹਦੇ ਕੋਲ 3 ਮੀਟਰ ਟੋਟਾ ਨਹੀਂ ਉਹਦਾਂ ਦਾ ਨਿਕਲਿਆ 3-4 ਮੀਟਰ 20 ਦਿਨ ਘਟੋ-ਘਟੋ ਗਿਆ ਇਹ ਮੇਰੇ ਸਾਹ ਨਾਲ ਨੂੰ ਘੰਟਾ ਹੋ ਗਿਆ ਇੱਥੋਂ ਕਿਲੋਮੀਟਰ ਦੇ ਇਹਨਾਂ ਦੇ ਦਫ਼ਤਰ ਨੇ ਕੋਈ ਅਜੇ ਤੱਕ ਇਹਨਾਂ ਦੇ ਪ੍ਰਸ਼ਾਸਨ ਦਾ ਬਿਜਲੀ ਬੋਰਡ ਦਾ ਨਹੀਂ ਆਇਆ ਸਾਡੇ ਤੱਕ ਅਸੀਂ ਦੇਖੋ ਚਾਹਨੇ ਆਂ ਵੀ ਕੋਈ ਸੱਚਜੇ ਢੰਗ ਨਾਲ ਕੰਮ ਕਰਨ ਨਾ ਇਹ ਕਿ ਇਹਦਾ ਫੋਨ ਚੁੱਕਦੇ ਨਾ ਕੋਈ ਆਉਂਦੇ ਨਾ ਐਸਡੀਓ ਦੇ ਫੋਨ ਨੰਬਰ ਬੰਦ ਆ ਰਿਹਾ ਜਈ ਜੇ ਚੁੱਕਦਾ ਤੇ ਜਈ ਕੋਈ ਗੱਲ ਬਾਤ ਨਹੀਂ ਮੁਸ਼ਕਲ ਜੀ ਕਤਰੀਬਨ ਅਪਲ ਦੇ ਰਾਤ ਨੂੰ 11:00 ਵਜੇ ਲਾਈਟ ਬੰਦ ਕਰ ਦਿੰਦੇ ਆਏ ਵੀ ਇੱਧਰ ਲੋਡ ਬਹੁਤ ਆ ਬਾਕੀ ਪਿੰਡਾਂ ਸਾਰੇ ਚੱਕ ਦੀ ਕੀ ਲੋਡ ਇੱਥੇ ਆ ਉੱਥੇ ਸਾਰੇ ਚੌਂਕ ਜਲਪਤੀਆਂ ਜਗੰਡੀਆਂ ਜਾਗ ਵੇਖ ਲਓ ਸਾਰੀ ਰਾਤ ਜਾਗਦੀਆਂ ਨੇ ਉਹ ਅੱਧੇ ਪਿੰਡ ਜੀ ਨਹੀਂ ਲਾਈਟ ਉੱਥੇ ਜਾਗਦੀ ਆ ਕੀ ਕਹੇ ਉੱਥੇ ਲੋਡ ਨਹੀਂ ਆ ਇਹ ਸਿਰਫ ਇੱਕ ਪਿੰਡ ਇੱਕ ਦੋ ਨਾਲ ਕਰਕੇ ਲੋਡ ਸਾਰਾ ਚੱਲ ਜਾਂਦਾ ਵਾ ਅਸੀਂ ਤੇ ਉਹ ਆਨੇ ਆ ਵੀ ਚੰਗਾ ਸੁਚੱਜੇ ਢੰਗ ਨਾਲ ਕੋਈ ਮਤਲਬ ਕਰਨ ਬਿ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ ਸਾਡਾ ਦਿਲ ਨਹੀਂ ਕਰਦਾ 20 ਦਿਨ ਹੋ ਗਏ ਆ ਅੱਕ ਕੇ ਅੱਜ ਸਾਰੇ ਪਿੰਡ ਨੇ ਰੋਡ ਕਹਿ ਬੱਚੇ-ਬੱਚੇ ਵੇਲੋ ਸਾਰੇ ਪਿੰਡ ਦੇ ਬਾਹਰ ਆਏ ਨਿਕਲ ਕੇ ਨਹੀਂ ਤੇ ਕੋਈ ਰੋਡ ਤੇ ਆਣ ਕੇ ਕਿਨੂੰ ਲੋੜ ਨਹੀਂ ਆਣ ਕੇ ਕੋਈ ਥੱਲੇ ਆ ਜਾਏਗਾ ਸਰ ਮੁਸ਼ਕਲ ਹੈ ਹਾਡੀ देखो बत्ती यार तो दादा नु पहला खराब होंडी है ठीक है बत्ती ठीक करके जांदे आ 10 मिनट बाद जाके फिर सरजण दी तार आज वो तार नंगी ਛੱਡ ਗਏ ਸੀ ਤੇ ਬੱਸ ਨੂੰ ਸਰ ਬੱਚਿਆਂ ਦੀ ਬੱਸ ਸੀ ਔਰ ਉਹ ਬੱਚੇ 25 30 ਬੱਚੇ ਸੀ ਅਗਰ ਉਹ ਬੱਚਿਆਂ ਨੂੰ ਤਰੰਟ ਪੈ ਗਿਆ ਨਾਲ ਲੱਗੀ ਬੱਸ ਅਗਰ ਉਹ ਬੱਚੇ ਮਰ ਜਾਂਦੇ ਤੇ ਕੌਣ ਜ਼ਿੰਮੇਵਾਰੀ ਸਰ ਸਰਕਾਰ ਜ਼ਿੰਮੇਵਾਰੀ ਜਾਂ ਜੈ ਜ਼ਿੰਮੇਵਾਰੀ ਤੇ ਬਿਜਲੀ ਬੋਰ ਜ਼ਿੰਮੇਵਾਰੀ ਸਰ ਬਿਜਲੀ ਬੋਰ ਨੂੰ ਕੀਤੇ ਆ ਬੱਸ ਸਰ ਸਰ ਜੈਨੂਦ ਕਰਨੇ ਆ ਹੁਣ ਜੈਨੂ ਫੋਨ ਕਹਿੰਦੇ ਜੈ ਫੋਨ ਨਹੀਂ ਚੁੱਕਦਾ ਸਾਡੇ ਸਰ ਮੰਨਿਆ ਹੀ ਆ ਕਿਹੜਾ ਬੱਤੀ ਠੀਕ ਕੀਤੀ ਜਾਏ ਕਿਹੜਾ ਜੋਰ ਲੰਗੇ ਆ ਉਹ ਟੱਕੇ ਜਾਣ ਟੱਪਾਂ ਰਸਤਾ ਖੋਲ ਦੇ ਨੇ ਮੁਸ਼ਕਲ ਇਹਨਾਂ ਦੀ ਆ ਵੀ ਕੋਈ ਬਿਜਲੀ ਬੋਰਡ ਦੀ ਕੋ ਤਾਰ ਟੁੱਟ ਗਈ ਸੀ ਆਪਣਾ ਜਿਹੜੀ ਬੱਤੀ ਵਾਲੀ ਤਾਰ ਹੁੰਦੀ ਪਿੰਡ ਬਾਹਦਰਪੁਰ ਦੀ ਉਹਦੇ ਵਿੱਚ ਉਹਨਾਂ ਨੇ ਜੈਈ ਸਾਹਿਬ ਨਾਲ ਮੇਰੀ ਗੱਲ ਹੋਈ ਆ ਉਹ ਕਹਿੰਦੇ ਵੀ ਅਸੀਂ ਤਾਰ ਪਾ ਕੇ ਗਏ ਆ ਲੋਡ ਜ਼ਿਆਦਾ ਹੋਣ ਕਰਕੇ ਤਾਰ ਦੁਬਾਰਾ ਫੇਰ ਜਿਹੜੀ ਆ ਉਹ ਮਤਲਬ ਸੜ ਗਈ ਆ ਇਹ ਬੰਦੇ ਕਹਿੰਦੇ ਆ ਜੀ ਅਸੀਂ 10 ਦਿਨ ਹੋ ਗਏ ਅਸੀਂ ਇਹਨਾਂ ਨੂੰ ਪ੍ਰੋਬਲਮ ਆਪਣੀ ਦੱਸਣ ਲਈ ਸਾਡੇ ਕੋਲ ਮਸਲਾ ਹੱ ਅਹੀਂ ਇਹਨਾਂ ਤੋਂ ਸਾਹਮਣੇ ਬੇਨਤੀ ਕੀਤੀ ਆ ਵੀ ਆ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਤੇ ਮਿਹਰਬਾਨੀ ਕਰਕੇ ਤੁਸੀਂ ਪਬਲਿਕ ਨੂੰ ਜਾਣ ਤੋਂ ਜੇ ਬਿਲੀ ਬੋਰਡ ਦਾ ਸਾਡੀ ਮੇਰੀ ਜਈ ਨਾ ਗੱਲ ਹੋਈ ਹੈ ਉਹ ਕਹਿੰਦੇ ਆਪਾਂ ਦੋ ਘੰਟਿਆਂ ਦੇ ਵਿੱਚ ਤੁਹਾਡੀ ਜਿਹੜੀ ਮਸਲਾ ਹੱਲ ਕਰ ਦਿਆਂਗੇ ਕਾਰ ਲੈ ਕੇ ਹੁਣ ਲੱਗੇ ਚੱਲ ਲੱਗੇ ਚਲੋ ਇਹਨਾਂ ਆਹੀਂ ਇਹਨਾਂ ਨੂੰ ਇਹ ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਆ ਵੀ ਆਹ ਜੀ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਉਹਦਾ ਰਸਤਾ ਖੋਲਿਆ ਜਾ ਠੀਕ ਹੈ